ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਜਿਹੜੀ ਹੈ ਭਾਰਤੀ ਸੁਪਰੀਮ ਕੋਰਟ, ਉਹ ਵਾਰ-ਵਾਰ ਕੇਂਦਰ ਸਰਕਾਰ ਤੋਂ ਇਹ ਪੁੱਛ ਰਹੀ ਹੈ ਕਿ ਤੁਸੀਂ ਜਿਹੜੇ ਨੇ ਬਲਵੰਤ ਸਿੰਘ ਰਾਜੋਆਣੇ ਨੂੰ ਕਿਉਂ ਨਹੀਂ ਸਜ਼ਾ ਸੁਣਾ ਰਹੇ, ਕਿਉਂ ਜਿਹੜੀ ਬਣਦੀ ਉਹਨਾਂ ਦੀ ਸਜ਼ਾ ਹੈ ਉਹ ਕਿਉਂ ਨਹੀਂ ਦਿੱਤੀ ਜਾ ਰਹੀ। ਜੇਕਰ ਗੱਲ ਕਰੀਏ ਰਾਜੋਆਣੇ ਨੂੰ ਲੈ ਕੇ ਵਾਰ-ਵਾਰ ਵੱਡੇ ਸਵਾਲ ਖੜੇ ਕਰ ਰਹੀ ਹੈ ਸੁਪਰੀਮ ਕੋਰਟ ਤੇ ਦੂਸਰੇ ਪਾਸੇ ਕੇਂਦਰ ਜਿਹੜੇ ਹੈ ਗੱਲ ਨੂੰ ਟਾਲ ਮਟੋਲ ਕਰਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਰਾਜੋਆਣਾ ਨੂੰ ਲੈ ਕੇ ਵੱਡੇ ਸਵਾਲ ਖੜੇ ਹੋਏ ਹੋਏ ਨੇ ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਬੰਦੀ ਸਿੰਘਾਂ ਨੂੰ ਲੈ ਕੇ ਵਾਰ-ਵਾਰ ਜਿਹੜਾ ਹੈ ਮੁੱਦਾ ਚੱਕਦੇ ਨੇ ਪੰਜਾਬ ਦੀਆਂ ਜਥੇਦਾਰੀਆਂ ਕਿ ਵਾਰ-ਵਾਰ ਇਹ ਕਿਹਾ ਜਾਂਦਾ ਹੈ ਕਿ ਬੰਦੀ ਸਿੰਘਾਂ ਨੂੰ ਜਿਹੜੇ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਲੇਕਿਨ ਜੇਕਰ ਰਾਜੋਆਣੇ ਦੀ ਗੱਲ ਕਰੀਏ, ਜਿੱਥੇ ਪੰਦਰਾਂ ਅਕਤੂਬਰ ਉਹਨਾਂ ਨੂੰ ਐਲਾਨ ਕੀਤੀ ਹੋਈ ਹੈ ਉਹਨਾਂ ਦੀ ਸਜ਼ਾ ਦੇ ਲਈ, ਉਹਨਾਂ ਦੇ ਹੱਕ ਦੇ ਵਿੱਚ ਉਤਰ ਆਏ ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਜੀ, ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਹਰ ਇੱਕ ਜਿਹੜੇ ਨੇ ਭਾਈ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਨੇ ਉਹਨਾਂ ਦੇ ਸਾਥੀਆਂ ਵੱਲੋਂ ਵੀ ਵਾਰ-ਵਾਰ ਕਿਹਾ ਜਾਂਦਾ ਹੈ ਕਿ ਜਿਹੜੀ ਰਾਜੋਆਣੇ ਦੀ ਬਣਦੀ ਸਜ਼ਾ ਹੈ ਉਹਦੇ ਉੱਤੇ ਵਿਚਾਰ ਵਟਾਂਦਰਾ ਕਰਨਾ ਚਾਹੀਦਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਤੇ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ, ਕਿਉਂਕਿ ਰਾਜੋਆਣਾ ਜਿਹੜੇ ਨੇ ਕਾਫੀ ਲੰਮੇ ਸਮੇਂ ਤੋਂ ਆਪਣੀ ਸਜ਼ਾ ਨੂੰ ਭੁਗਤ ਰਹੇ ਨੇ, ਉਹ ਸਜ਼ਾ ਉਹਨਾਂ ਦੀ ਕਾਫੀ ਲੰਮੇ ਸਮੇਂ ਤੋਂ ਨੇ। ਤੇ ਦੂਸਰੇ ਪਾਸੇ ਹਰ ਇੱਕ ਜਿਹੜਾ ਹੈ ਪੰਜਾਬ ਦੇ ਵਿੱਚ ਸਿਆਸਤ ਦੇ ਨਾਲ ਜੁੜਿਆ, ਜੇਕਰ ਗੱਲ ਕਰੀਏ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਾਂ ਫਿਰ ਗੱਲ ਕਰੀਏ ਗੜਗੱਜ ਦੀ, ਉਹਨਾਂ ਵੱਲੋਂ ਇਹੀ ਬਿਆਨ ਦਿੱਤੇ ਗਏ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਸੌਰੀ ਜਿੰਨੀ ਦੇਰ ਰਾਜੋਆਣੇ ਦੀ ਜਿਹੜੀ ਹੈ ਸਜ਼ਾ ਬਣਦੀ ਦੇ ਉੱਤੇ ਇੱਕ ਵਾਰੀ ਵੱਡੀ ਸੋਚ ਵਟਾਂਦਰਾ ਕਰਨਾ ਚਾਹੀਦਾ ਹੈ, ਕਿਉਂਕਿ ਰਾਜੋਆਣੇ ਦੀ ਏਡੀ ਵੱਡੀ ਸਜ਼ਾ ਨਹੀਂ ਹੈ ਜਿਹੜੀ ਕਿ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਦੂਸਰੇ ਪਾਸੇ ਸੁਪਰੀਮ ਕੋਰਟ ਨੂੰ ਜਿਹੜਾ ਹੈ ਕੇਂਦਰ ਸਰਕਾਰ ਵੱਲੋਂ ਜਵਾਬ ਦੇਣਾ ਪਵੇਗਾ। ਜੇਕਰ ਕੇਂਦਰ ਸਰਕਾਰ ਦੀ ਗੱਲ ਕਰੀਏ, ਜਿੱਥੇ ਆਰਆਰਐਸ ਨੇ ਜਦੋਂ ਹੜ੍ਹ ਪ੍ਰਵਾਹ ਹੋਏ ਉਦੋਂ ਵੀ ਕਾਫੀ ਸਾਥ ਦਿੱਤਾ ਲੋਕਾਂ ਦਾ, ਆਰਆਰਐਸ ਨੇ ਸਿੱਖਾਂ ਦਾ ਵੀ ਕਾਫੀ ਸਾਥ ਦਿੱਤਾ ਹੈ, ਲੇਕਿਨ ਹੁਣ ਬਣਦੀ ਗੱਲ ਸਾਹਮਣੇ ਇਹ ਆ ਰਹੀ ਹੈ ਕਿ ਜੇਕਰ ਅਹ, ਇੱਕ ਪਾਸੇ ਦੇਸ਼ ਦੇ ਗ੍ਰਹਿ ਮੰਤਰੀ ਜਿਹੜੇ ਨੇ ਅਮਿਤ ਸ਼ਾਹ ਤੇ ਦੂਸਰੇ ਪਾਸੇ ਨਰਿੰਦਰ ਮੋਦੀ, ਉਹ ਸ਼ਾਇਦ ਸਿੱਖਾਂ ਦੇ ਹੱਕ ਦੇ ਵਿੱਚ ਖੜ ਗਏ ਨੇ। ਇੱਕ ਪਾਸੇ ਕਿਹਾ ਜਾ ਰਿਹਾ ਹੈ ਜਿੱਥੇ ਪੰਦਰਾਂ ਤਰੀਕ ਨੂੰ ਐਲਾਨ ਕੀਤੀ ਜਾ ਰਹੀ ਹੈ ਰਾਜੋਆਣੇ ਦੀ ਸਜ਼ਾ, ਕਿ ਉਹਨਾਂ ਨੂੰ ਬਣਦੀ ਸਜ਼ਾ ਸੁਪਰੀਮ ਕੋਰਟ ਵਾਰ-ਵਾਰ ਕਹਿ ਰਹੀ ਹੈ, ਲੇਕਿਨ ਹੁਣ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਤੇ ਦੂਸਰੇ ਪਾਸੇ ਜਿਹੜੇ ਅਮਿਤ ਸ਼ਾਹ ਨੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਇੱਕ ਵਾਰ ਇਹਦੇ ਉੱਤੇ ਸੋਚ ਵਟਾਂਦਰਾ ਕਰਨਾ ਚਾਹੀਦਾ ਹੈ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਰਐਸਐਸ ਨੇ ਸਾਥ ਦਿੱਤਾ ਸਿੱਖਾਂ ਦਾ, ਤਾਂ ਹੁਣ ਵੱਡਾ ਸਵਾਲ ਹੋ ਗਿਆ ਇਹ ਖੜਾ ਕਿ ਹੁਣ ਪੰਦਰਾਂ ਤਰੀਕ ਨੂੰ ਜਿਹੜੀ ਸਜ਼ਾ ਹੈ ਰਾਜੋਆਣਾ ਨੂੰ ਸੁਣਾਈ ਜਾਏਗੀ, ਬਣਦੀ ਜਿਹੜੀ ਹੈ ਉਹਨਾਂ ਦੀ ਸਜ਼ਾ, ਯਾਨੀ ਕਿ ਫਾਂਸੀ ਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਏਗੀ ਜਾਂ ਨਹੀਂ ਦਿੱਤੀ ਜਾਏਗੀ, ਕਿਉਂਕਿ ਇਹਦੇ ਵਿੱਚ ਜਿਹੜਾ ਹੈ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਜਿਹੜੇ ਨੇ ਅਮਿਤ ਸ਼ਾਹ, ਉਹਨਾਂ ਵੱਲੋਂ ਵੀ ਵਿਚਾਰ ਵਟਾਂਦਰਾ ਦੁਬਾਰਾ ਕੀਤਾ ਜਾ ਰਿਹਾ ਹੈ। ਕਾਫੀ ਜ਼ਿਆਦਾ ਰਾਜੋਆਣਾ ਨੂੰ ਲੈ ਕੇ ਜਿੱਥੇ ਪੰਜਾਬ ਦੇ ਵਿੱਚ ਵੱਡੇ ਸਵਾਲ ਖੜੇ ਕਰ ਰਹੇ ਨੇ ਪੰਜਾਬ ਦੇ ਵਿੱਚ ਲੋਕ, ਪੰਜਾਬ ਦੀਆਂ ਜਥੇਬੰਦੀਆਂ, ਜੇਕਰ ਗੱਲ ਕਰੀਏ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਤਾਂ ਹਰ ਕੋਈ ਇਹ ਚਾਹੁੰਦਾ ਹੈ ਕਿ ਰਾਜੋਆਣੇ ਦੇ ਹੱਕ ਦੇ ਵਿੱਚ ਨਿਆਂ ਦੇਣਾ ਚਾਹੀਦਾ ਹੈ। ਸਰਕਾਰ ਨੂੰ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਤੇ ਵਾਰ-ਵਾਰ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਕੇਂਦਰ ਸਰਕਾਰ ਨੂੰ ਵੀ। ਕੇਂਦਰ ਸਰਕਾਰ ਇਸ ਦਾ ਕੀ ਜਵਾਬ ਲੈ ਕੇ ਆਏਗੀ, ਜਦੋਂ ਇਸ ਜਵਾਬ ਦਾ ਕੀ ਜਿਹੜਾ ਹੈ ਪੰਜਾਬ ਦੇ ਵਿੱਚ ਰਾਜੋਆਣੇ ਦੇ ਹੱਕ 'ਚ ਜਾਏਗਾ ਜਾਂ ਫਿਰ ਲੋਕਾਂ ਵੱਲੋਂ ਇਹ ਸਵਾਲ ਖੜੇ ਹੋ ਗਏ ਨੇ ਕਿ ਹੁਣ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਥ ਦੇਣਗੇ ਜਾਂ ਫਿਰ ਰਾਜੋਆਣਾ ਨੂੰ ਸਜ਼ਾ ਦਿੱਤੀ ਜਾਵੇਗੀ। ਧੰਨਵਾਦ।